ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਕਿਸਾਨ ਅੰਦੋਲਨ ਨੂੰ ਲੈ ਕੇ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਹੈ ਉਹ ਸ਼ਬਦੀ ਹਮਲੇ ਕੀਤੇ ਹੈ, ਤੇ ਉੱਥੇ ਹੀ ਮਾਨਯੋਗ ਸੁਪਰੀਮ ਕੋਰਟ ਇਹ ਕਹਿ ਰਹੀ ਹੈ ਵੀ ਉਹ ਕਿਹੜੇ ਲੋਕ ਆ ਜਿਹੜੇ ਇਸ ਮਰਨ ਵਰਤ ਬਾਰੇ ਗਲਤ ਅਫਵਾਹਾਂ ਫੈਲਾ ਰਹੇ ਆ। ਸੁਪਰੀਮ ਕੋਰਟ ਇਹ ਕਹਿ ਰਹੀ ਆ ਵੀ ਅਸੀਂ ਤਾਂ ਡੱਲੇਵਾਲ ਸਾਹਿਬ ਦਾ ਮਰਨ ਵਰਤ ਖਤਮ ਕਰਾਉਣ ਬਾਰੇ ਗੱਲ ਕੀਤੀ ਨਹੀਂ, ਅਸੀਂ ਤਾਂ ਕੇਵਲ ਇੰਨਾ ਕਿਹਾ ਵੀ ਡੱਲੇਵਾਲ ਸਾਹਿਬ ਨੂੰ ਜਿਹੜੀ ਆ ਉਹ ਸਿਹਤ ਸੇਵਾਵਾਂ ਜਿਹੜੀਆਂ ਉਹ ਮੁਹੱਈਆ ਕਰਾਈਆਂ ਜਾਣ। ਤੇ ਦੂਜੇ ਪਾਸੇ ਮੁੱਖ ਮੰਤਰੀ ਮਾਨ ਜਦੋਂ ਲਾਈਵ ਹੁੰਦੇ ਆ, ਪ੍ਰੈਸ ਕਾਨਫਰੰਸ ਕਰਦੇ ਆ, ਤਾਂ ਉਹ ਇਹ ਗੱਲ ਆਖਦੇ ਆ ਵੀ ਭਾਈ ਸਾਡੇ ਨਾਲ ਕੇਂਦਰ ਸਰਕਾਰ ਜਿਹੜੀ ਆ ਇਹ ਮਤਰੇਆ ਵਿਹਾਰ ਕਿਉਂ ਕਰ ਰਹੀ ਆ, ਕਿਉਂ ਕਿਸਾਨਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾ ਰਹੀਆਂ। ਤੇ ਉਧਰੋਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਅੱਜ ਇਹ ਵੀ ਸੁਣਵਾਈ ਹੋਣੀ ਆ ਵੀ ਸ਼ੰਭੂ ਬਾਰਡਰ ਕਦੋਂ ਖੋਲ੍ਹਿਆ ਜਾਏਗਾ, ਕਿਉਂਕਿ ਲੋਕਾਂ ਨੇ ਵੱਖ-ਵੱਖ ਪਟੀਸ਼ਨਸ ਪਾਈਆਂ ਹੋਈਆਂ, ਜਿਨ੍ਹਾਂ delhi ਜਾਣਾ ਹੁੰਦਾ, ਹਾਈਵੇ ਜਾਮ ਹੈ। ਸੋ ਕੁੱਲ ਮਿਲਾ ਕੇ ਇਸ ਵਕਤ ਇਹ ਜਿਹੜਾ ਕਿਸਾਨ ਅੰਦੋਲਨ ਦਾ ਇਹ ਪੂਰੇ ਭਾਰਤ ਦੀ ਨੰਬਰ ਪਹਿਲੀ ਖਬਰ ਬਣਿਆ ਹੋਇਆ। ਇੱਕ ਪਾਸੇ ਡੱਲੇਵਾਲ ਸਾਹਿਬ ਦਾ ਮਰਨ ਵਰਤ, ਦੂਜੇ ਪਾਸੇ ਰਸਤਾ ਕਦੋਂ ਖੁੱਲੂਗਾ ਤੇ ਤੀਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਸ਼ਬਦੀ ਹਮਲੇ ਆ। ਜੀ dalla ਸਾਹਿਬ।
ਦੇਖੋ, ਪਹਿਲਾਂ ਤਾਂ ਇਹ ਸਮਝੀਏ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਲਗਾਤਾਰ ਪੂਰੇ punjab ਦੇ ਵਿੱਚ ਉਹਦੀ ਚਰਚਾ ਹੈ। ਮੇਰਾ ਇਹ ਮੰਨਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕਾਫੀ ਹੱਦ ਤੱਕ ਸਾਫ਼ ਕਰ ਦਿੱਤੀ ਹੈ। ਉਹਨਾਂ ਨੇ bjp ਦੇ ਉੱਤੇ ਵੀ ਸਿੱਧਾ ਸਿੱਧਾ ਇਹ ਇਲਜ਼ਾਮ ਲਾਇਆ ਹੈ ਕਿ bjp ਖੁਦ ਇਸ ਮਾਮਲੇ ਨੂੰ ਹੱਲ ਕਿਉਂ ਨਹੀਂ ਕਰਦੀ, ਜਦਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਸਿੱਧਾ ਸੰਬੰਧ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਨਾਲ ਹੈ, ਕਿਉਂਕਿ MSP ਦੇ ਕਾਨੂੰਨ ਦੀ ਮੰਗ ਮੁੱਖ ਮੰਗ ਹੈ ਔਰ ਉਸ ਮੰਗ ਦੇ ਉੱਤੇ ਅਗਰ ਕੋਈ ਫੈਸਲਾ ਕਰ ਸਕਦਾ ਹੈ ਤੇ ਉਹ ਕੇਂਦਰ ਸਰਕਾਰ ਹੈ। ਮੈਂ ਵੀ ਇਸ ਗੱਲ ਤੋਂ ਹੈਰਾਨ ਹਾਂ। ਮੈਂ ਦੇਖਿਆ ਕੱਲ੍ਹ ਤਸਵੀਰਾਂ ਆਈਆਂ, ਮਨਜਿੰਦਰ ਸਿੰਘ ਸਿਰਸਾ ਹੋਣੀ ਮਿਲ ਰਹੇ ਸੀਗੇ ਦਿਲਜੀਤ ਦੋਸਾਂਝ ਨੂੰ, ਪ੍ਰਧਾਨ ਮੰਤਰੀ ਸਾਹਿਬ ਮਿਲ ਰਹੇ ਸੀਗੇ ਦਿਲਜੀਤ ਦੋਸਾਂਝ ਨੂੰ। ਅਗਰ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਂ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਮਨਜਿੰਦਰ ਸਿੰਘ ਸਿਰਸਾ, ਜਿਹੜੇ ਸਾਬਕਾ ਅਕਾਲੀ ਆਗੂ ਨੇ, ਅਗਰ ਉਹਨਾਂ ਕੋਲੇ ਇੰਨਾ ਸਮਾਂ ਹੈ ਕਿ ਉਹ ਦਿਲਜੀਤ ਦੋਸਾਂਝ ਦੀ ਮੁਲਾਕਾਤ ਕਰਾ ਸਕਦੇ ਨੇ, ਤੇ ਮਨਜਿੰਦਰ ਸਿੰਘ ਸਿਰਸਾ ਵਰਗੇ ਲੀਡਰ ਇਹ ਕੋਸ਼ਿਸ਼ ਕਿਉਂ ਨਹੀਂ ਕਰਦੇ ਕਿ ਉਹ ਘੱਟੋ ਘੱਟ ਕਿਸਾਨਾਂ ਦੇ 2-3 ਮੈਂਬਰੀ ਵਫਦ ਨਾਲ ਹੀ ਪ੍ਰਧਾਨ ਮੰਤਰੀ ਸਾਹਿਬ ਦੀ ਮੁਲਾਕਾਤ ਕਰਾ ਦੇਣ? ਮੈਂ ਅੱਗੇ ਵੀ ਕਈ ਵਾਰ ਕਿਹਾ ਕਿ ਪ੍ਰਧਾਨ ਮੰਤਰੀ ਅਗਰ ਕਿਸਾਨ ਸੰਗਠਨਾਂ ਦੇ ਆਗੂਆਂ ਨਾਲ ਮੁਲਾਕਾਤ ਕਰ ਲੈਂਦੇ ਨੇ, ਇਹ ਮਸਲਾ ਹੱਲ ਹੋਣ ਵਾਲੇ ਪਾਸੇ ਤੁਰੇਗਾ। ਔਰ ਜਿੱਥੋਂ ਤੱਕ ਗੱਲ ਭਗਵੰਤ ਮਾਨ ਦੀ ਹੈ, ਮੁੱਖ ਮੰਤਰੀ ਨੇ ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ ਨੇ ਕਿ ਅਸੀਂ ਕਿਸਾਨਾਂ ਦੇ ਵਿੱਚ ਵਕੀਲ ਦੀ ਭੂਮਿਕਾ ਅਦਾ ਕਰਕੇ ਇਸ ਮਾਮਲੇ ਨੂੰ ਨਿਬੇੜੀਏ। ਪਰ ਮੈਨੂੰ ਇਹ ਲੱਗਦਾ ਹੈ ਕਿ ਇਸ ਵਕਤ ਸਥਿਤੀਆਂ ਇਹ ਨੇ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਵੀ ਨਹੀਂ ਸੁਣ ਰਹੀ। ਭਗਵੰਤ ਮਾਨ ਹੁਣੀ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਕਿ ਕੇਂਦਰ ਔਰ ਕਿਸਾਨਾਂ ਦੇ ਵਿੱਚ meeting ਹੋ ਸਕੇ। ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਮੁੱਖ ਮੰਤਰੀ ਔਰ ਮੁੱਖ ਮੰਤਰੀ ਦੇ ਦਫ਼ਤਰ ਔਰ ਮੁੱਖ ਮੰਤਰੀ ਦੇ ਵੱਖ-ਵੱਖ ਵਿੰਗ ਦੇ ਜ਼ਰੀਏ ਗ੍ਰਹਿ ਮੰਤਰਾਲੇ, ਭਾਰਤ ਸਰਕਾਰ, ਖੇਤੀਬਾੜੀ ਮੰਤਰਾਲੇ ਤੱਕ ਲਗਾਤਾਰ ਇਹ ਸੁਨੇਹਾ ਪਹੁੰਚਾਇਆ ਗਿਆ ਹੈ ਕਿ ਇਹ ਗੱਲਬਾਤ ਹੋਣੀ ਚਾਹੀਦੀ ਹੈ ਔਰ ਕਿਸਾਨ ਔਰ ਕੇਂਦਰ ਅਗਰ ਗੱਲਬਾਤ ਲਈ ਬੈਠਦੇ ਨੇ ਤੇ ਇਸ ਮਸਲੇ ਨੂੰ ਉਸਾਰੂ ਢੰਗ ਨਾਲ ਅੱਗੇ ਵਧਾ ਕੇ ਨਿਬੇੜਿਆ ਜਾ ਸਕਦਾ ਹੈ। ਔਰ ਕੱਲ ਭਗਵੰਤ ਮਾਨ ਨੇ ਗੱਲ ਸਾਫ਼ ਵੀ ਕੀਤੀ ਕਿ ਮੈਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਪਰ ਕਿਉਂਕਿ ਇਹ ਵਿਸ਼ਾ ਜਿਹੜਾ ਸਿੱਧਾ ਸਿੱਧਾ ਕੇਂਦਰ ਸਰਕਾਰ ਦਾ ਹੈ। ਔਰ ਮੈਂ ਕਈ ਵਾਰੀ ਪੰਜਾਬ ਦੇ ਪੋਲੀਟੀਕਲ ਲੀਡਰਾਂ ਦੀ ਗੱਲ ਵੀ ਸੁਣਦਾ, ਉਹ ਸਾਰੀ ਜ਼ਿੰਮੇਵਾਰੀ ਭਗਵੰਤ ਮਾਨ ਤੇ ਸੁੱਟਣ ਦੀ ਕੋਸ਼ਿਸ਼ ਕਰਦੇ ਨੇ ਕਿ ਡੱਲੇਵਾਲ ਦਾ ਵਰਤ ਜਾਰੀ ਹੈ, ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੋ ਰਹੀ ਹੈ, ਉਹ ਮਰਨ ਕਿਨਾਰੇ ਨੇ, ਕਿਸੇ ਵੇਲੇ ਵੀ ਉਹਨਾਂ ਨੂੰ ਹਾਰਟ ਅਟੈਕ ਆ ਸਕਦਾ ਹੈ, ਉਹਨਾਂ ਦੇ ਅੰਗ ਫੇਲ ਹੋ ਸਕਦੇ ਨੇ ਤੇ ਅਗਰ ਕੁਝ ਅਜਿਹਾ ਹੁੰਦਾ ਹੈ, ਕਿਸਾਨ ਆਗੂ ਵੀ ਕਈ ਕਹਿੰਦੇ ਨੇ, ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ, ਕੇਂਦਰ ਤੇ ਪੰਜਾਬ ਦੇ ਮੁੱਖ ਮੰਤਰੀ ਉਹਦੇ ਲਈ ਜ਼ਿੰਮੇਦਾਰ ਹੈ, ਜਦਕਿ ਪੰਜਾਬ ਦੇ ਮੁੱਖ ਮੰਤਰੀ ਦੀ ਉਹਦੇ ਵਿੱਚ ਸਿੱਧੇ ਸਿੱਧੇ ਕੋਈ ਜ਼ਿੰਮੇਵਾਰੀ ਨਹੀਂ ਹੈ। ਐਮਐਸਪੀ ਦਾ ਵਿਸ਼ਾ, ਜਿਹੜੀ ਇਹ ਮੰਗ ਤੇ ਅੰਦੋਲਨ ਹੈ, ਇਹ ਸਿੱਧਾ ਸਿੱਧਾ ਕੇਂਦਰ ਨਾਲ ਹੈ। ਔਰ ਜਿਹੜਾ ਸ਼ੰਭੂ ਬੈਰੀਅਰ ਵੀ ਹੈ, ਇਹ ਵੀ ਬੰਦ ਰੱਖਣਾ ਜਾਂ ਖੋਲਣਾ ਕੱਲੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਦੇ ਵਿੱਚ ਹੈ ਹੀ ਨਹੀਂ।
ਦੇਖੋ dalla ਸਾਹਿਬ, ਕਿਸਾਨ ਤਾਂ ਬਾਰ-ਬਾਰ ਇਹ ਗੱਲ ਕਹਿੰਦੇ ਵੀ ਅਸੀਂ ਰਸਤਾ ਰੋਕਿਆ ਹੀ ਨਹੀਂ, ਹਰਿਆਣੇ ਵੱਲੋਂ ਕੰਧਾਂ ਕੀਤੀਆਂ ਗਈਆਂ, ਵੀ ਅਸੀਂ ਤਾਂ delhi ਜਾਣਾ ਸੀਗਾ, ਕਹਿੰਦੇ ਇਹ ਕੰਧਾਂ ਕਹਿੰਦੇ ਅਸੀਂ ਤੇ ਕੀਤੀਆਂ ਹੀ ਨਹੀਂ ਹੈ।
ਬਿਲਕੁਲ ਬਿਲਕੁਲ। ਹੁਣ ਮੁੱਖ ਮੰਤਰੀ ਨੇ ਜਿਹੜੀ ਗੱਲ ਕਹੀ ਹੈ, ਉਹ ਸਪਸ਼ਟ ਤੌਰ ਤੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੇ ਨੇ ਕਿ ਜਦੋਂ ਸੁਪਰੀਮ ਕੋਰਟ ਚਿੰਤਤ ਹੈ ਡੱਲੇਵਾਲ ਦੀ ਸਿਹਤ ਲਈ ਤੇ ਪੰਜਾਬ ਸਰਕਾਰ ਵੀ ਚਿੰਤਤ ਹੈ। ਉਹਨਾਂ ਨੇ ਕੱਲ ਦੱਸਿਆ ਵੀ ਹੈ, ਦੇਖੋ ਭਗਵੰਤ ਮਾਨ ਹੋਣੀ ਲਗਾਤਾਰ ਦੱਸ ਰਹੇ ਨੇ ਵੀ ਅਸੀਂ 50 ਡਾਕਟਰਾਂ ਦੀ ਟੀਮ ਹੈ ਜਿਹੜੀ ਉਹ 15 ਸਕਿੰਟ ਦੇ ਫਾਸਲੇ ਤੋਂ ਉੱਥੇ ਪਹੁੰਚ ਜੂਗੀ। ਇਹਦਾ ਮਤਲਬ ਹੈ ਕਿ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਆਲੇ ਦੁਆਲੇ ਹੀ 50 ਡਾਕਟਰਾਂ ਦੀ ਟੀਮ ਮੌਜੂਦ ਨੇ। ਉੱਥੇ ਆਰਜੀ ਹਸਪਤਾਲ ਬਣਾਇਆ ਗਿਆ ਹੈ ਤਾਂ ਕਿ ਤੁਰੰਤ ਉਹਨਾਂ ਨੂੰ ਸਿਹਤ ਸਹੂਲਤ ਦਿੱਤੀ ਜਾਵੇ। ਪਰ ਮੈਂ ਇਹ ਵੀ ਇੱਕ ਗੱਲ ਦੇਖਦਾ, ਅੰਦੋਲਨ ਮਰਨ ਵਰਤ ਤੇ ਸ਼ੁਰੂ ਦੇ ਵਿੱਚ ਜਦੋਂ ਪੰਜਾਬ ਦੀ ਪੁਲਿਸ ਨੇ, ਵੱਡੇ ਪੁਲਿਸ ਅਧਿਕਾਰੀਆਂ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਡੀਐਮਸੀ ਹਸਪਤਾਲ 'ਚ ਦਾਖਲ ਕਰਾਇਆ ਸੀ, ਉਦੋਂ ਡੀਐਮਸੀ ਹਸਪਤਾਲ ਦੇ ਬਾਹਰ ਕਿਸਾਨਾਂ ਨੇ ਆਪਣਾ ਅੰਦੋਲਨ ਸ਼ੁਰੂ ਕਰ ਦਿੱਤਾ ਸੀ। ਜਗਜੀਤ ਸਿੰਘ ਡੱਲੇਵਾਲ ਵੀ ਹਸਪਤਾਲ ਦੇ ਅੰਦਰ ਅੰਦੋਲਨ ਕਰਦੇ ਰਹੇ ਔਰ ਜਗਜੀਤ ਸਿੰਘ ਡੱਲੇਵਾਲ ਨੇ ਸਾਫ਼ ਕਿਹਾ ਸੀ ਕਿ ਮੈਨੂੰ ਟ੍ਰੀਟਮੈਂਟ ਦੀ ਲੋੜ ਨਹੀਂ ਹੈ, ਮੇਰੀ ਸਿਹਤ ਠੀਕ ਹੈ। ਇੱਕ ਤਰੀਕੇ ਨਾਲ ਉਦੋਂ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਤੇ ਸਵਾਲ ਖੜੇ ਹੋਏ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕਿਉਂ ਹਸਪਤਾਲ ਲਿਜਾਂਦਾ ਗਿਆ, ਜਦਕਿ ਹੁਣ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਸਰਕਾਰ ਉਹਨਾਂ ਦੀ ਜਾਂਚ ਦਾ, ਉਹਨਾਂ ਦੀ ਸਿਹਤ ਦਾ ਖਿਆਲ ਰੱਖੇ। ਤੇ ਜਦੋਂ ਪੰਜਾਬ ਪੁਲਿਸ ਦੇ ਅਧਿਕਾਰੀ ਜਾਂ ਮੁਲਾਜ਼ਮ ਅਗਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਕੋਲੇ ਜਾਂਦੇ ਵੀ ਨੇ ਤੇ ਮੁੱਖ ਮੰਤਰੀ ਨੇ ਸਪਸ਼ਟ ਖਦਸ਼ਾ ਪ੍ਰਗਟ ਕਰਤਾ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਆਲੇ ਦੁਆਲੇ ਵਲੰਟੀਅਰ ਕਿਸਾਨ ਆਗੂ ਨੇ, ਤੇ ਉਹ ਕਹਿੰਦੇ ਮੈਂ ਨਹੀਂ ਚਾਹੁੰਦਾ ਵੀ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਹੋਵੇ ਪੁਲਿਸ ਦੇ ਵਿੱਚ ਔਰ ਕਿਸਾਨਾਂ ਦੇ ਵਿੱਚ, ਕਿਉਂਕਿ ਜਿਹੜੇ ਪੁਲਿਸ ਦੇ ਅਫਸਰ ਜਾਂ ਮੁਲਾਜ਼ਮ ਨੇ ਉਹ ਵੀ ਕਿਸਾਨਾਂ ਦੇ ਪੁੱਤ ਨੇ, ਉਹ ਕਿਹੜੇ ਵੱਖਰੀ ਦੁਨੀਆ ਤੋਂ ਆਏ ਨੇ। ਇਸ ਕਰਕੇ ਕੇਂਦਰ ਉੱਤੇ ਸਿੱਧਾ ਸਿੱਧਾ ਭਗਵੰਤ ਮਾਨ ਉਹਨਾਂ ਦਾ ਇਹ ਇਲਜ਼ਾਮ ਹੈ ਕਿ ਕੇਂਦਰ ਦਖਲ ਦੇਵੇ। ਔਰ ਮੈਨੂੰ ਇਹ ਵੀ ਲੱਗਦਾ ਹੈ ਸੰਦੀਪ ਜੀ ਕਿ ਸੁਪਰੀਮ ਕੋਰਟ ਨੂੰ ਵੀ ਚਾਹੀਦਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਨਾਲ ਸੰਬੰਧਿਤ ਜਿਹੜੇ ਫੈਸਲੇ ਨੇ ਉਹਦੇ ਲਈ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਪਾਰਟੀ ਬਣਾਵੇ। ਅਗਰ ਉਹ ਪੰਜਾਬ ਸਰਕਾਰ ਨੂੰ ਕਹਿ ਰਹੇ ਨੇ ਤੇ ਸੁਪਰੀਮ ਕੋਰਟ ਨੂੰ ਕੇਂਦਰ ਦੀ ਜ਼ਿੰਮੇਵਾਰੀ ਵੀ ਤੈਅ ਕਰਨ ਦੀ ਲੋੜ ਹੈ। ਹਾਂਜੀ।
Dalla ਸਾਹਿਬ, ਜੋ ਆਪਾਂ ਚਰਚਾ ਕਰ ਰਹੇ ਆ ਜਾਂ ਜਿੱਦਾਂ ਦੀ ਸਥਿਤੀ ਬਣੀ ਹੋਈ ਆ, ਕਿਤੇ ਇਦਾਂ ਦੇ ਵੀ ਹਾਲਾਤ ਬਣ ਸਕਦੇ ਆ ਵੀ ਫਿਰ ਡੱਲੇਵਾਲ ਸਾਹਿਬ ਨੂੰ ਪੁਲਿਸ ਫੋਰਸ ਦੀ ਮਦਦ ਦੇ ਨਾਲ ਜਬਰੀ ਚੁੱਕਿਆ ਜਾਵੇ, ਜਿੱਦਾਂ ਮਾਨ ਸਾਹਿਬ ਇਹ ਗੱਲ ਕਹਿ ਰਹੇ ਸੀਗੇ ਵੀ ਸਾਨੂੰ ਕੇਂਦਰ ਕਹਿ ਰਿਹਾ ਵੀ ਜੇ ਤੁਹਾਨੂੰ ਫੋਰਸ ਚਾਹੀਦੀ ਆ ਤੁਸੀਂ ਫੋਰਸ ਲੈ ਲਓ। ਮਤਲਬ ਕਿਤੇ ਨਾ ਕਿਤੇ ਉਹ ਜ਼ਿਕਰ ਜਿਹੜੇ ਆ ਉਹ ਚੱਲਣੇ ਸ਼ੁਰੂ ਹੋ ਗਏ ਆ।
ਦੇਖੋ, ਭਗਵੰਤ ਮਾਨ ਇਸ ਮਾਮਲੇ ਦੇ ਵਿੱਚ ਸਿਆਣੇ ਨੇ। ਨਾ ਪੰਜਾਬ ਪੁਲਿਸ ਨੇ ਨਾ ਪੰਜਾਬ ਸਰਕਾਰ ਨੇ ਕੋਈ ਅਜਿਹੇ ਹੁਕਮ ਦਿੱਤੇ ਨੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਜਾਂ ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਦੇ ਵਿੱਚ ਕੋਈ ਸਿੱਧਾ ਟਕਰਾਅ ਲਿਆਉਣ। ਉਹਦੇ ਤੋਂ ਬਚਣ ਦੀ ਲੋੜ ਹੈ। ਕੇਂਦਰ ਦਾ ਇਹ ਕਹਿਣਾ ਕਿ ਤੁਸੀਂ ਪੁਲਿਸ ਫੋਰਸ ਲੈ ਲਓ ਜਾਂ ਕਿਸੇ ਤਰ੍ਹਾਂ ਦੀ ਤੁਹਾਨੂੰ ਸਹੂਲਤ ਚਾਹੀਦੀ ਹੈ, ਅਗਰ ਕੇਂਦਰ ਫੋਰਸ ਉਪਲਬਧ ਕਰਾਉਣ ਦੀ ਗੱਲ ਕਰ ਸਕਦਾ ਹੈ, ਅਗਰ ਕੇਂਦਰ ਇਹ ਕਹਿ ਸਕਦਾ ਹੈ ਕਿ ਤੁਸੀਂ ਜੋ ਕਾਰਵਾਈ ਕਰਨੀ ਹੈ ਅਸੀਂ ਤੁਹਾਡੇ ਨਾਲ ਆ, ਤੇ ਕੇਂਦਰ ਇਹ ਵੀ ਕਹਿ ਸਕਦਾ ਹੈ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਆ, ਅਸੀਂ ਗੱਲਬਾਤ ਲਈ ਕਮੇਟੀ ਬਣਾਉਣ ਲਈ ਤਿਆਰ ਆ। ਮੈਨੂੰ ਲੱਗਦਾ ਇੱਥੇ ਸੁਪਰੀਮ ਕੋਰਟ ਨੂੰ ਭੂਮਿਕਾ ਅਦਾ ਕਰਨੀ ਪਏਗੀ। ਸੁਪਰੀਮ ਕੋਰਟ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਮਾਮਲੇ 'ਚ ਜਾਂ ਐਮਐਸਪੀ ਦੇ ਕਾਨੂੰਨ ਦੇ ਮਾਮਲੇ 'ਚ ਕੇਂਦਰ ਸਰਕਾਰ ਨੂੰ ਹਦਾਇਤ ਕਰ ਸਕਦਾ ਹੈ ਕਿ ਤੁਸੀਂ ਗੱਲਬਾਤ ਕਰਨ ਦੇ ਲਈ ਕਮੇਟੀ ਬਣਾਓ। ਕਿਸਾਨ ਲੋਕਤਾਂਤਰਿਕ ਤਰੀਕੇ ਨਾਲ ਆਪਣਾ ਅੰਦੋਲਨ ਚਲਾ ਰਹੇ ਨੇ। ਇਹ ਗੱਲ ਠੀਕ ਹੈ, ਅਸੀਂ ਸਾਰੇ ਚਾਹੁੰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੋਂ ਉੱਠਣ, ਉਹ ਮਰਨ ਵਰਤ ਨਾ ਕਰਨ। ਇਹ ਵੀ ਗੱਲ ਠੀਕ ਹੈ ਕਿ ਜਿਹੜੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੇ ਕਿਸਾਨ ਆਗੂ ਨੇ, ਸਮਰਥਕ ਨੇ, ਉਹਨਾਂ ਦੀ ਪੂਰੀ ਯੋਜਨਾ ਹੈ ਕਿ ਉਹ ਕਿਸੇ ਨੂੰ ਵੀ ਛੇਤੀ ਛੇਤੀ ਜਗਜੀਤ ਸਿੰਘ ਡੱਲੇਵਾਲ ਤੱਕ ਨਹੀਂ ਜਾਣ ਦੇਣਗੇ ਅਗਰ ਪੁਲਿਸ ਉਹਨਾਂ ਨੂੰ ਉੱਥੋਂ ਚੱਕ ਕੇ ਹਸਪਤਾਲ ਲਿਜਾਣਾ ਚਾਹਵੇ। ਇਹਦਾ ਮਤਲਬ ਹੈ ਟਕਰਾਅ ਦੀ ਸਥਿਤੀ ਉੱਥੇ ਬਣ ਸਕਦੀ ਹੈ। ਇਹ ਮੁੱਖ ਮੰਤਰੀ ਨੇ ਪਹਿਲਾਂ ਹੀ ਸਾਫ਼ ਕਰਤਾ ਕਿ ਮੈਂ ਇਹਨਾਂ ਟਕਰਾਅ ਦੀਆਂ ਸਥਿਤੀਆਂ ਤੋਂ ਬਚਣਾ ਚਾਹੁੰਦਾ ਔਰ ਇਹ ਟਕਰਾਅ ਨਹੀਂ ਪੈਦਾ ਹੋਣਾ ਚਾਹੀਦਾ। ਇਹਦੇ ਨਾਲ ਕੇਂਦਰ ਦੇ ਸਿਆਸੀ ਹਿੱਤ ਪੂਰੇ ਹੋ ਸਕਦੇ ਨੇ। ਅਗਰ ਕਿਸਾਨਾਂ ਤੇ ਔਰ ਪੰਜਾਬ ਸਰਕਾਰ 'ਚ ਟਕਰਾਅ ਹੋਵੇ ਤੇ ਫਿਰ ਜਿਹੜਾ ਅਸਲ ਉਦੇਸ਼ ਹੈ ਜਗਜੀਤ ਸਿੰਘ ਡੱਲੇਵਾਲ ਦੇ ਅੰਦੋਲਨ ਦਾ ਉਹ ਭੰਗ ਹੋਏਗਾ। ਮੁੱਖ ਮੰਤਰੀ ਉਹੀ ਕਹਿ ਰਹੇ ਨੇ ਵੀ ਕੇਂਦਰ ਦੀ ਸਰਕਾਰ ਤਾਂ ਚਾਹੁੰਦੀ ਹੈ ਕਿ ਕਿਸਾਨ ਤੇ ਸੂਬੇ 'ਚ ਟਕਰਾਅ ਰਵੇ, ਕਿਉਂਕਿ ਪੋਲੀਟੀਕਲ ਏਜੰਡੇ ਵੀ ਨੇ ਪੋਲੀਟੀਕਲ ਪਾਰਟੀਆਂ ਦੇ। ਮੈਨੂੰ ਇਹ ਲੱਗਦਾ ਇੱਥੇ ਸੁਪਰੀਮ ਕੋਰਟ ਦੀ ਭੂਮਿਕਾ ਜ਼ਰੂਰੀ ਹੈ। ਸੁਪਰੀਮ ਕੋਰਟ ਕੇਂਦਰ ਨੂੰ ਇਹ ਹਦਾਇਤ ਦੇਵੇ ਕਿ ਤੁਸੀਂ ਕਮੇਟੀ ਬਣਾਓ ਔਰ ਕਿਸਾਨਾਂ ਨਾਲ, ਜ਼ਰੂਰੀ ਨਹੀਂ ਵੀ ਤੁਸੀਂ ਇਕੱਲੇ ਜਗਜੀਤ ਸਿੰਘ ਡੱਲੇਵਾਲ ਨਾਲ ਹੀ ਗੱਲ ਕਰੋ, ਤੁਸੀਂ ਕਮੇਟੀ ਬਣਾ ਕੇ ਸਾਰੇ ਕਿਸਾਨ ਸੰਗਠਨਾਂ ਨੂੰ ਸੱਦਾ ਦਿਓ, ਤੁਸੀਂ ਸਾਰੇ ਕਿਸਾਨ ਸੰਗਠਨਾਂ ਨਾਲ ਗੱਲਬਾਤ ਅੱਗੇ ਤੋਰੋ।
Dalla ਸਾਹਿਬ, ਉਧਰ ਇੱਕ ਗੱਲ ਹੋਰ ਨਵੀਂ ਚਰਚਾ ਦਾ ਵਿਸ਼ਾ ਤੁਰਿਆ ਹੋਇਆ, ਤੁਹਾਨੂੰ ਯਾਦ ਹੋਣਾ ਕਿ ਕੇਂਦਰ ਸਰਕਾਰ ਵੱਲੋਂ ਮੰਡੀਕਰਨ ਨੀਤੀ ਨੂੰ ਲੈ ਕੇ ਇੱਕ ਨਵਾਂ ਖਰੜਾ ਜਿਹੜਾ ਉਹ ਤਿਆਰ ਕੀਤਾ ਗਿਆ ਸੀ ਤੇ ਹੁਣ ਉਹਦਾ ਵੀ ਵਿਰੋਧ ਹੋ ਰਿਹਾ। ਇਹਦਾ ਵੀ ਜ਼ਿਕਰ ਮੁੱਖ ਮੰਤਰੀ ਮਾਨ ਕਰਦੇ ਆ ਬਈ ਇਹ ਹੁਣ ਨਵੇਂ ਰਸਤੇ ਤੋਂ ਉਹਦੇ ਮਤਲਬ ਕਹਿ ਲਈਏ ਵੀ ਰੈਪਰ ਬਦਲ ਕੇ, ਉਹਦਾ ਮੇਨ ਜਿਲਦ ਬਦਲ ਕੇ ਤੇ ਫਿਰ ਉਹ ਕਾਨੂੰਨ ਜਿਹੜੇ ਆ ਲਿਆਉਣਾ ਚਾਹੁੰਦੇ ਆ।
ਉਹ ਦੇਖੋ, ਸਾਫ਼ ਕੀਤਾ ਭਗਵੰਤ ਮਾਨ ਉਹਨਾਂ ਨੇ। ਉਹ ਕਹਿੰਦੇ ਵੀ ਦੇਖੋ, ਪੰਜਾਬ ਦੇ ਕਿਸਾਨ ਚਾਹੁੰਦੇ ਨੇ ਕਿ ਜਿਹੜੀ ਨਵੀਂ ਮੰਡੀਕਰਨ ਨੀਤੀ ਦਾ ਖਰੜਾ ਉਹਨੂੰ ਰੱਦ ਕੀਤਾ ਜਾਵੇ, ਔਰ ਮੁੱਖ ਮੰਤਰੀ ਨੇ ਵੀ ਕਿਹਾ ਕਿ ਅਸੀਂ ਉਹ ਗੱਲ ਭੇਜ ਰਹੇ ਹਾਂ ਕੇਂਦਰ ਅੱਗੇ, ਅਸੀਂ ਲਿਖ ਕੇ ਭੇਜ ਰਹੇ ਹਾਂ, ਅਸੀਂ ਉਹਨੂੰ ਪ੍ਰਵਾਨ ਨਹੀਂ ਕਰਾਂਗੇ। ਇਹਦੇ ਉੱਪਰ ਵੀ ਭਗਵੰਤ ਮਾਨ ਉਹਨਾਂ ਨੇ ਆਪਣਾ ਸਟੈਂਡ ਬੜਾ ਸਪਸ਼ਟ ਕੀਤਾ। ਦੇਖੋ, ਸੂਬੇ ਦੀ ਸਰਕਾਰ ਇਸ ਅੰਦੋਲਨ ਦੇ ਮਾਮਲੇ ਦੇ ਵਿੱਚ ਬਹੁਤ ਨਿਰਪੱਖ ਭੂਮਿਕਾ ਅਦਾ ਕਰ ਰਹੀ ਹੈ। ਕਿਸਾਨਾਂ ਨੂੰ ਵੀ ਮੈਨੂੰ ਨਹੀਂ ਲੱਗਦਾ ਕਿਸੇ ਤਰ੍ਹਾਂ ਦਾ ਭਗਵੰਤ ਮਾਨ ਦੇ ਨਾਲ ਇਸ ਅੰਦੋਲਨ 'ਚ ਕੋਈ ਸਿੱਧੀ ਨਾਰਾਜ਼ਗੀ ਹੈ। ਠੀਕ ਹੈ, ਵਿੱਚ ਵਿੱਚ ਕਿਸਾਨ ਆਗੂ ਇਹ ਕਹਿੰਦੇ ਨੇ ਕਿ ਸੂਬੇ ਦੀ ਸਰਕਾਰ ਜ਼ੋਰ ਪਾਵੇ। ਹੁਣ ਜਦੋਂ ਕੇਂਦਰ aam aadmi ਪਾਰਟੀ ਦੇ ਪ੍ਰਤੀ bjp ਦਾ ਰਵੱਈਆ ਬਹੁਤ ਨਾਪੱਖੀ ਹੈ, bjp ਔਰ aam aadmi ਪਾਰਟੀ ਹਮੇਸ਼ਾ ਟਕਰਾਅ 'ਚ ਨੇ, delhi ਦੇ ਵਿੱਚ ਚੋਣਾਂ ਨੇ, ਪਰ ਕੱਲ ਸ਼ਿਵਰਾਜ ਚੌਹਾਨ ਜਿਹੜੇ ਖੇਤੀਬਾੜੀ ਮੰਤਰੀ ਹੈ, ਉਹਨਾਂ ਵੱਲੋਂ ਇਹ ਵੀ ਇੱਕ ਕਹਿੰਦੇ ਬਿਆਨ ਦਿੱਤਾ ਗਿਆ ਕਿ delhi ਦੀ ਸਰਕਾਰ ਵੀ ਖੇਤੀ ਦੀਆਂ ਯੋਜਨਾਵਾਂ ਨੂੰ ਇਨ ਬਿਨ ਲਾਗੂ ਨਹੀਂ ਕਰ ਰਹੀ। ਇੱਕ ਤਰੀਕੇ ਨਾਲ delhi ਦੇ ਵਿੱਚ ਵੀ aam aadmi ਪਾਰਟੀ ਔਰ bjp ਦਾ ਟਕਰਾਅ ਹੈ, punjab 'ਚ ਵੀ bjp ਔਰ aam aadmi ਦਾ ਟਕਰਾਅ ਹੈ। ਕਿਤੇ ਨਾ ਕਿਤੇ ਭਗਵੰਤ ਮਾਨ ਨੇ ਇਹ ਗੱਲ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੀ ਗੱਲ ਨਹੀਂ ਸੁਣੀ ਜਾ ਰਹੀ ਕੇਂਦਰ ਵੱਲੋਂ। ਔਰ ਮੈਨੂੰ ਵੀ ਇਹ ਲੱਗਦਾ ਕਿ ਕੇਂਦਰੀ bjp ਮੰਤਰੀ ਮੰਡਲ ਕਿਸਾਨਾਂ ਦੇ ਮਾਮਲੇ 'ਚ ਭਗਵੰਤ ਮਾਨ ਦੀ ਗੱਲ ਨਹੀਂ ਸੁਣ ਰਿਹਾ। bjp ਦੇ ਜਿਹੜੇ punjab ਦੇ ਲੀਡਰ ਨੇ ਇਸ ਵਕਤ, ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਤੁਸੀਂ ਵੇਖੋ, punjab ਦੇ bjp ਦਾ ਕੋਈ ਡੈਪੂਟੇਸ਼ਨ ਖਨੌਰੀ ਬਾਰਡਰ ਕਿਸਾਨਾਂ ਨੂੰ ਮਿਲਣ ਨਹੀਂ ਗਿਆ। ਇਹਨਾਂ ਨੂੰ ਸਾਰਿਆਂ ਨੂੰ ਸੁਨੀਲ ਜਾਖੜ ਨੇ, ਸੁਨੀਲ ਜਾਖੜ ਨੂੰ punjab ਦੇ bjp ਦੇ ਸਾਰੇ ਲੀਡਰ ਨਾਲ ਲੈ ਕੇ ਕਿਸਾਨਾਂ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ ਡੱਲੇਵਾਲ ਸਾਹਿਬ ਨਾਲ, ਉਸ ਤੋਂ ਬਾਅਦ modi ਸਾਹਿਬ ਕੋਲੇ ਜਾਣਾ ਚਾਹੀਦਾ। ਜੇ punjab 'ਚ bjp ਨੇ ਸਰਕਾਰ ਬਣਾਉਣੀ ਹੈ ਤੇ punjab ਦੀ bjp ਦੀ ਕਿਸਾਨਾਂ ਦੇ ਨਾਲ ਖੜੀ ਹੋਵੇ ਤਾਂ ਨਜ਼ਰ ਹੀ ਨਹੀਂ ਆਉਂਦਾ, ਤੇ ਫਿਰ bjp ਨੂੰ 27 ਦੇ ਵਿੱਚ punjab 'ਚ ਮਿਲਣਾ ਕੀ ਹੈ ਅਗਰ ਕਿਸਾਨੀ ਸੈਕਟਰ ਦੇ ਵਿੱਚ bjp ਨਹੀਂ ਜਾਏਗੀ?
Dalla ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਜਾਖੜ ਸਾਹਿਬ ਦੀ ਵੀ ਜਾਖੜ ਸਾਹਿਬ ਨੂੰ ਇੱਕ ਡੈਲੀਗੇਸ਼ਨ ਲੈ ਕੇ ਜਾਣਾ ਚਾਹੀਦਾ। ਭਾਜਪਾ ਦੀ meeting ਹੋਈ ਆ, ਨਵੇਂ ਪ੍ਰਧਾਨ ਦੀ ਚੋਣ ਹੋਣੀ ਆ ਤੇ ਉਹਦੇ ਵਿੱਚ ਜਾਖੜ ਸਾਹਿਬ ਨੂੰ ਪਤਾ ਨਹੀਂ ਸੱਦਿਆ ਨਹੀਂ ਕਿ ਉਹ ਗਏ ਨਹੀਂ। ਕੁੱਲ ਮਿਲਾ ਕੇ ਜਾਖੜ ਸਾਹਿਬ ਨੇ ਤਾਂ ਭਾਜਪਾ ਤੋਂ ਕਿਨਾਰਾ ਕਰ ਲਿਆ ਹੋਇਆ, ਮਨ ਬਣਾ ਲਿਆ ਹੋਇਆ, ਤੇ ਉਧਰ ਭਾਜਪਾ ਜਿਹੜੀ ਆ ਉਹ ਹੁਣ ਪੰਜਾਬ ਵਾਸਤੇ ਨਵਾਂ ਪ੍ਰਧਾਨ ਵੀ ਤਲਾਸ਼ ਰਹੀ ਹੈ।
ਦੇਖੋ, ਸੁਨੀਲ ਜਾਖੜ ਉਹਨਾਂ ਨੇ ਪਿਛਲੇ ਦਿਨਾਂ 'ਚ ਪ੍ਰੈਸ ਕਾਨਫਰੰਸ ਕੀਤੀਆਂ ਸੀ, ਕਿਸਾਨਾਂ ਦੇ ਹੱਕ 'ਚ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਸਤੀਫਾ ਦੇ ਰੱਖਿਆ, ਮੇਰਾ ਅਸਤੀਫਾ ਹਜੇ ਮਨਜ਼ੂਰ ਨਹੀਂ। ਉਹ ਠੀਕ ਹੈ, ਬਹੁਤਾ ਪ੍ਰਚਾਰ 'ਚ ਵੀ ਨਹੀਂ ਆਏ ਸੁਨੀਲ ਜਾਖੜ, ਪਰ ਸੁਨੀਲ ਜਾਖੜ ਅਗਰ bjp ਤੋਂ ਵੱਖ ਵੀ ਹੋ ਚੁੱਕੇ ਨੇ, ਆਪਣੇ ਆਪ ਨੂੰ ਅਸਤੀਫਾ ਦੇ ਚੁੱਕੇ ਨੇ, ਉਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਜਾਣਾ ਚਾਹੀਦਾ ਹੈ ਔਰ ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਹੈ bjp ਦੇ ਲੀਡਰਾਂ ਨੂੰ ਵੀ ਤੁਸੀਂ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਜਾ ਕੇ ਮਿਲੋ, ਖਨੌਰੀ ਬਾਰਡਰ ਤੇ ਜਾਓ। ਜਿਵੇਂ ਦਿਲਜੀਤ ਦੋਸਾਂਝ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਚਲਿਆ ਗਿਆ। ਹੁਣ ਅਗਰ ਉਹ ਕਿਸਾਨਾਂ ਦਾ ਪੁੱਤ ਹੈ ਜਗਜੀਤ ਸਿੰਘ ਦੋਸਾਂਝ, ਪਹਿਲਾਂ ਉਹ ਕਿਸਾਨਾਂ ਦੇ ਉੱਤੇ ਜਾ ਕੇ ਵੀ ਆਇਆ, ਉੱਥੇ ਮਾਇਕ ਸਹਾਇਤਾ ਵੀ ਕੀਤੀ। ਕਿਤੇ ਜਿਹੜੇ ਸਾਡੇ ਸਿੰਗਰ ਨੇ ਇਹਨਾਂ ਨੂੰ ਬਹੁਤ ਗੰਭੀਰ, ਠੀਕ ਹੈ ਉਹ ਪ੍ਰਧਾਨ ਮੰਤਰੀ ਨੂੰ ਮਿਲਣ, ਜੀ ਸਦਕੇ ਮਿਲਣ, ਟਰੂਡੋ ਨੂੰ ਵੀ ਮਿਲਿਆ ਦਿਲਜੀਤ ਦੋਸਾਂਝ, ਇਹਦੇ ਨਾਲ ਪੰਜਾਬੀਆਂ ਨੂੰ ਫਰਕ ਨਹੀਂ ਪੈਂਦਾ। ਫਰਕ ਇਹ ਪੈਂਦਾ ਕਿ ਜਦੋਂ ਦਿਲਜੀਤ ਦੋਸਾਂਝ ਅੱਜ ਤੱਕ ਇਹ ਪ੍ਰਭਾਵ ਦੇ ਰਿਹਾ ਸੀ ਕਿ ਉਹ ਕਿਸਾਨਾਂ ਦੇ ਨਾਲ ਖੜਾ ਹੈ, ਉਹ ਕਿਸਾਨੀ ਅੰਦੋਲਨ ਤੇ ਗਿਆ, ਤੇ ਫਿਰ ਹੁਣ ਕਿਸਾਨਾਂ ਦੇ ਹੱਕ 'ਚ ਵੀ ਉਹਨੂੰ ਆਵਾਜ਼ ਖੜੀ ਕਰਨੀ ਚਾਹੀਦੀ ਸੀ। ਉਹ ਜੀ ਸਦਕੇ ਮਿਲੇ ਪ੍ਰਧਾਨ ਮੰਤਰੀ ਸਾਹਿਬ ਨੂੰ, ਇੱਕ ਮਿੱਠੀ ਮਿੱਠੀ ਬੇਨਤੀ ਪ੍ਰਧਾਨ ਮੰਤਰੀ ਸਾਹਿਬ ਨੂੰ ਕਰ ਦਿੰਦਾ ਕਿ ਪ੍ਰਧਾਨ ਮੰਤਰੀ ਸਾਹਿਬ, ਅਗਰ ਤੁਸੀਂ ਇੱਕ ਵਾਰੀ ਕਿਸਾਨਾਂ ਨੂੰ ਮਿਲ ਲਓ, ਮੈਨੂੰ ਪੂਰੀ ਆਸ ਹੈ ਕਿ ਇਹ ਮਸਲੇ ਦਾ ਹੱਲ ਹੋ ਜਾਏਗਾ। ਹੁਣ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਆਪ ਮਾਫੀ ਮੰਗੀ ਸੀ ਤਿੰਨ ਖੇਤੀ ਕਾਨੂੰਨਾਂ ਤੇ। ਦਿਲਜੀਤ ਦੋਸਾਂਝ ਨੂੰ ਹਿੰਮਤ ਕਰਕੇ ਕਿਸਾਨਾਂ ਦਾ ਸੁਨੇਹਾ ਭੇਜਣਾ ਚਾਹੀਦਾ ਸੀ ਪ੍ਰਧਾਨ ਮੰਤਰੀ ਸਾਹਿਬ ਤੱਕ, ਔਰ ਖਨੌਰੀ ਬਾਰਡਰ ਤੇ ਵੀ ਦਿਲਜੀਤ ਦੋਸਾਂਝ ਨੂੰ ਆਉਣਾ ਚਾਹੀਦਾ ਸੀ। ਉਹ ਦੋਨੇ ਪਾਸੇ ਜਾਵੇ, ਠੀਕ ਹੈ, ਪ੍ਰਧਾਨ ਮੰਤਰੀ ਸਾਡੇ ਮੁਲਕ ਦਾ, ਉਹਨੂੰ ਮਿਲਣਾ ਚੰਗੀ ਗੱਲ ਹੈ, ਪਰ ਕਿਸੇ ਵੀ ਲੀਡਰ ਨੂੰ ਅਜਿਹੇ ਹਾਲਾਤਾਂ 'ਚ ਜਦੋਂ ਉਹ ਪਹਿਲਾਂ ਕਿਸਾਨਾਂ ਦੇ ਨਾਲ ਖੜਾ ਹੈ, ਇਹ ਸੁਨੇਹਾ ਨਹੀਂ ਦੇਣਾ ਚਾਹੀਦਾ ਕਿ ਹੁਣ ਉਹ ਉਹਨਾਂ ਦੇ ਨਾਲ ਨਹੀਂ ਖੜਾ। ਮੇਰਾ ਇਹ ਮੰਨਣਾ ਹੈ, ਭਾਵੇਂ ਉਹ ਕੋਈ ਸਿੰਗਰ ਹੈ, ਭਾਵੇਂ ਉਹ ਹੈ, ਦਿਲਜੀਤ ਦੋਸਾਂਝ ਨੂੰ ਬਹੁਤ ਮੁਹੱਬਤ ਕਰਦੇ ਨੇ ਕਿਸਾਨ ਵੀ, ਜ਼ਰੂਰ ਉਹਨੂੰ ਕਿਸਾਨਾਂ 'ਚ ਵੀ ਜਾਣਾ ਚਾਹੀਦਾ। ਜਿਵੇਂ ਉਹਨੇ ਪ੍ਰੋਗਰਾਮ ਕੀਤੇ ਨੇ, ਉਹਦੇ ਪ੍ਰੋਗਰਾਮਾਂ ਨੂੰ ਦੇਖਣ ਵੀ ਸਾਡੀ ਕਿਸਾਨੀ ਜਾਂਦੀ ਹੈ। ਸਾਰੇ ਲੋਕ ਅਸੀਂ ਕਿਸਾਨ ਆ, ਸਾਰੇ ਪਾਸੇ ਜਾਣਾ ਚਾਹੀਦਾ, ਯਤਨ ਕਰਨੇ ਚਾਹੀਦੇ ਨੇ। ਜਿਵੇਂ ਮੁੱਖ ਮੰਤਰੀ ਯਤਨ ਕਰ ਰਿਹਾ ਕਿ meeting ਹੋਵੇ, ਦਿਲਜੀਤ ਦੋਸਾਂਝ ਅਗਰ ਟਵੀਟ ਹੀ ਕਰ ਦੇਣ, ਬੇਨਤੀ ਕਰ ਦੇਣ ਟਵੀਟ ਕਰਕੇ ਕਿ ਪ੍ਰਧਾਨ ਮੰਤਰੀ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਐਮਐਸਪੀ ਦੇ ਕਾਨੂੰਨ ਤੇ ਸਾਰੇ ਸੰਗਠਨਾਂ ਨਾਲ ਇੱਕ ਵਾਰੀ ਮੁਲਾਕਾਤ ਕਰ ਲਓ, ਕਿਉਂਕਿ ਰੌਲਾ ਕੀ ਹੈ, ਅੱਜ ਤੱਕ ਕਿਸਾਨ ਸੰਗਠਨਾਂ ਦੀ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਨਹੀਂ ਹੋਈ। ਇਹੀ ਮੰਗ ਅਗਰ ਪੰਜਾਬ ਦੇ bjp ਦੇ ਲੀਡਰ ਪ੍ਰਧਾਨ ਮੰਤਰੀ ਤੋਂ ਕਰਨ, ਔਰ ਅਗਰ ਪੰਜਾਬ ਦੇ bjp ਦੇ ਲੀਡਰ ਜਿਹੜੇ ਕਹਿੰਦੇ ਸੀ ਕਿ ਹੁਣ ਜਿਵੇਂ ਰਵਨੀਤ ਬਿੱਟੂ ਹੈ ਜਾਂ ਮਨਪ੍ਰੀਤ ਬਾਦਲ ਹੈ, ਜਿਹੜੇ ਕਹਿੰਦੇ ਸੀ ਅਸੀਂ ਤੁਹਾਡੇ ਉਹ ਬਣਾਂਗੇ ਸੂਤਰਧਾਰ, ਤੇ ਮਨਪ੍ਰੀਤ ਬਾਦਲ ਵੀ ਗਿੱਦੜਬਾਹੇ 'ਚ ਕਹਿੰਦਾ ਸੀ ਕਿ modi ਸਾਹਿਬ ਤੱਕ ਮੈਂ ਸੁਨੇਹਾ ਪਹੁੰਚਾਊਂਗਾ, ਤੇ ਹੁਣ ਉਹ ਕਿਸਾਨਾਂ ਕੋਲੇ ਤਾਂ ਆਉਣ ਨਾ। ਮਨਪ੍ਰੀਤ ਬਾਦਲ, ਰਵਨੀਤ ਬਿੱਟੂ ਖਨੌਰੀ ਬਾਰਡਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਕੋਲੇ ਜਾਣ, ਬਾਕੀ ਕਿਸਾਨ ਸੰਗਠਨਾਂ ਦੀ meeting ਹੀ ਸੱਦ ਲੈਣ, ਪੋਲੀਟੀਕਲ meeting ਸੱਦ ਲੈਣ ਪੰਜਾਬ ਦੀ bjp ਵਾਲੇ, ਔਰ bjp ਵਾਲੇ ਪ੍ਰਧਾਨ ਮੰਤਰੀ ਸਾਹਿਬ ਔਰ ਕਿਸਾਨਾਂ ਦੀ meeting ਕਰਾ ਦੇਣ ਤੇ bjp ਦੇ ਰਿਵਾਈਵਲ ਦੀ ਸਥਿਤੀ ਪੰਜਾਬ 'ਚ ਬਣ ਸਕਦੀ ਹੈ। ਇਸ ਤਰ੍ਹਾਂ ਦਾ ਪੋਲੀਟੀਕਲ ਖਲਾਅ ਹੈ bjp ਦੇ ਲਈ। ਪਿੰਡਾਂ 'ਚ ਚਾਰ ਜ਼ਿਮਨੀ ਚੋਣਾਂ 'ਚੋਂ ਤਿੰਨ 'ਚ ਜ਼ਮਾਨਤ ਜ਼ਬਤ ਹੋਈ ਹੈ, ਇਸੇ ਕਰਕੇ ਕਿ ਪੰਜਾਬ ਕਿਸਾਨੀ ਦੇ ਸਿਰ ਤੇ ਚੱਲਦਾ ਹੈ। ਕਿਸਾਨੀ ਨੂੰ ਨਾਲ ਲੈ ਕੇ ਚੱਲੇ ਬਿਨਾਂ ਕੁਝ ਨਹੀਂ ਹੋਣਾ। bjp ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਮੈਂ ਤਾਂ ਕਹਿੰਦਾ bjp ਦੇ ਜਿਹੜੇ ਵੀ ਲੀਡਰ ਸੁਣ ਰਹੇ ਨੇ ਸਾਡੀ ਗੱਲ, ਉਹ ਪਹਿਲ ਕਰਨ।
ਅੱਛਾ dalla ਸਾਹਿਬ, ਵੈਸੇ ਆਪਾਂ ਭਾਜਪਾ ਦੀ ਗੱਲ ਕਰੀਏ ਵੀ ਕਿਉਂਕਿ ਉਹਨਾਂ ਨੂੰ ਅੱਗੇ ਲੱਗਣਾ ਚਾਹੀਦਾ, ਕਿਉਂਕਿ ਉਹਨਾਂ ਦੀ ਕੇਂਦਰ ਦੇ ਵਿੱਚ ਸਰਕਾਰ ਹੈ, ਵੈਸੇ ਹੁਣ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ ਤੇ ਲੱਗਦਾ ਵੀ ਮਨਪ੍ਰੀਤ ਬਾਦਲ ਨੂੰ ਪ੍ਰਧਾਨ ਬਣਾਇਆ ਜਾ ਸਕਦਾ, ਕਿਉਂਕਿ ਇਸ ਵਕਤ ਚਰਚਾਵਾਂ ਚੱਲ ਰਹੀਆਂ ਨੇ ਕਿ ਮਨਪ੍ਰੀਤ ਬਾਦਲ ਜਿਹੜੇ ਆ ਉਹ ਸ਼ਾਇਦ ਭਾਜਪਾ ਦੇ ਪ੍ਰਧਾਨ ਹੋ ਸਕਦੇ ਆ।
ਦੇਖੋ, ਮਨਪ੍ਰੀਤ ਬਾਦਲ ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋਈ ਹੈ ਗਿੱਦੜਬਾਹਾ ਦੀ। ਸੋ ਮੈਨੂੰ ਨਹੀਂ ਲੱਗਦਾ ਕਿ bjp ਕਿਸੇ ਅਜਿਹੇ ਲੀਡਰ ਨੂੰ ਇਸ ਵੇਲੇ ਪ੍ਰਧਾਨ ਬਣਾਉਣਾ ਚਾਹੇਗੀ ਜਾਂ ਬਣਾਏਗੀ ਜਿਹੜਾ ਬੁਰੀ ਤਰ੍ਹਾਂ ਨਾਲ ਹਾਰਿਆ ਹੋਵੇ। ਮਨਪ੍ਰੀਤ ਬਾਦਲ ਵਿਧਾਨ ਸਭਾ ਜਦੋਂ ਭਗਵੰਤ ਮਾਨ ਜਿੱਤੇ ਨੇ ਉਦੋਂ ਹਾਰਿਆ। ਉਸ ਤੋਂ ਪਹਿਲਾਂ ਜਦੋਂ ਆਪਣੀ ਪਾਰਟੀ ਬਣਾਈ ਮਨਪ੍ਰੀਤ ਬਾਦਲ ਨੇ, ਗਿੱਦੜਬਾਹਾ ਤੇ ਮੌੜ ਮੰਡੀ ਦੋਵੇਂ ਥਾਵਾਂ ਤੋਂ ਮਨਪ੍ਰੀਤ ਬਾਦਲ ਹਾਰੇ ਨੇ। ਮਨਪ੍ਰੀਤ ਬਾਦਲ ਤੇ ਪਿਛਲੇ ਸਮਿਆਂ 'ਚ ਭਗਵੰਤ ਮਾਨ ਦੀ ਸਰਕਾਰ ਨੇ, ਤੁਹਾਨੂੰ ਪਤਾ ਇੱਕ FIR ਦਰਜ ਹੈ। ਹੁਣ ਮਨਪ੍ਰੀਤ ਬਾਦਲ ਪੰਜਾਬ ਦੇ ਵਿੱਚ ਜ਼ਮੀਨੀ ਪੱਧਰ ਤੇ ਬਹੁਤ ਪ੍ਰਸਿੱਧ ਲੀਡਰਾਂ 'ਚ ਨਹੀਂ ਗਿਣਿਆ ਜਾਂਦਾ। ਮਨਪ੍ਰੀਤ ਬਾਦਲ ਨੇ ਭਗਤ ਸਿੰਘ ਦੀ ਮਿੱਟੀ ਹੱਥ 'ਚ ਫੜ ਕੇ ਜਦੋਂ ਮੱਥੇ ਨੂੰ ਲਾਈ ਸੀ, ਉਸ ਤੋਂ ਬਾਅਦ ਉਹਨਾਂ ਨੇ ਉਹ ਪਾਰਟੀ ਆਪਣੀ ਛੱਡ ਕੇ congress 'ਚ ਮਰਜ ਕਰਤੀ। ਸੋ ਮਨਪ੍ਰੀਤ ਬਾਦਲ ਦਾ ਜੇ ਪੋਲੀਟੀਕਲ ਰਿਕਾਰਡ ਦੇਖੀਏ, ਪਹਿਲਾਂ ਅਕਾਲੀ ਦਲ, ਫਿਰ ਆਪਣੀ ਪਾਰਟੀ, ਫਿਰ congress, ਹੁਣ bjp. ਸੋ ਮੈਨੂੰ ਨਹੀਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦਾ ਕਾਡਰ ਇਹ ਸਵੀਕਾਰ ਕਰੇਗਾ ਕਿ ਕੋਈ ਵੀ ਅਜਿਹਾ ਲੀਡਰ ਜਿਹੜਾ ਕਈ ਪਾਰਟੀਆਂ 'ਚ ਘੁੰਮ ਚੁੱਕਿਆ ਹੋਵੇ, ਉਹਨੂੰ ਹੁਣ bjp ਪ੍ਰਧਾਨ ਬਣਾਵੇ। ਜੋ ਸਥਿਤੀਆਂ ਮੈਨੂੰ ਨਜ਼ਰ ਆਉਂਦੀਆਂ ਨੇ, ਮਨਪ੍ਰੀਤ ਬਾਦਲ ਸਿਆਣਾ ਲੀਡਰ ਹੈ, ਪੜ੍ਹਿਆ ਲਿਖਿਆ ਹੈ, ਸ਼ਾਇਰੀ ਬੜੀ ਚੰਗੀ ਬੋਲਦੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ bjp ਦਾ ਕਾਡਰ, bjp ਦੀ ਲੀਡਰਸ਼ਿਪ ਇਹ ਪ੍ਰਵਾਨ ਕਰੂ ਕਿ ਅਸੀਂ congress ਚੋਂ ਆਏ ਜਾਂ bjp ਨਾ congress ਤੋਂ ਜਾਂ ਅਕਾਲੀ ਦਲ ਜਾਂ ਜਿਹੜੀ ਉਹਨਾਂ ਨੇ ਆਪਣੀ ਪਾਰਟੀ ਸੀ PPP ਜਿਹਨੂੰ ਕਹਿੰਦੇ ਆ, ਉਹਦੇ ਚੋਂ ਆਏ ਕਿਸੇ ਲੀਡਰ ਨੂੰ ਅਸੀਂ ਪ੍ਰਧਾਨ ਦੇ ਤੌਰ ਤੇ ਮਨਜ਼ੂਰ ਕਰੀਏ। bjp ਦੇ ਵਿੱਚ
ਇਹ ਵੀ ਤੇ ਹੋ ਸਕਦਾ ਵੀ ਭਾਜਪਾ ਇਸ ਕਰਕੇ ਮਨਪ੍ਰੀਤ badal ਨੂੰ ਪ੍ਰਧਾਨ ਬਣਾ ਦੇਵੇ ਵੀ ਘੱਟੋ ਘੱਟ ਸਾਡਾ ਅਕਾਲੀਆਂ ਨਾਲ ਸਮਝੌਤਾ ਹੀ ਹੋ ਜਾਊਗਾ।
ਨਹੀਂ, ਇਹ ਮੈਨੂੰ ਇਸ ਤਰ੍ਹਾਂ ਦੀ ਕੋਈ ਧਾਰਨਾ bjp ਦੀ ਨਹੀਂ ਲੱਗਦੀ। ਦੇਖੋ, ਮਨਪ੍ਰੀਤ badal ਤਾਂ ਗਿੱਦੜਬਾਹੇ, ਜਿੱਥੇ ਮਨਪ੍ਰੀਤ badal 3-4 ਵਾਰ ਆਪ ਵਿਧਾਇਕ ਰਿਹਾ, ਉੱਥੇ ਅਕਾਲੀ ਦਲ ਦੀ ਵੋਟ ਨਹੀਂ ਹਾਸਲ ਕਰ ਸਕਿਆ ਮਨਪ੍ਰੀਤ badal, ਜ਼ਮਾਨਤ ਜ਼ਬਤ ਹੋ ਗਈ। ਸੋ ਮਨਪ੍ਰੀਤ badal punjab 'ਚ ਅਕਾਲੀ ਦਲ ਦੀ ਵੋਟ ਕਿੱਥੋਂ ਪਵਾ ਦੂ bjp ਨੂੰ? bjp ਦੀ ਵੋਟ bjp ਨੂੰ punjab ਦੇ ਪਿੰਡਾਂ ਵਾਲਿਆਂ ਦੀ ਵੋਟ ਉਦੋਂ ਹੀ ਪੈਣੀ ਹੈ ਜਦੋਂ bjp punjab ਦੇ ਕਿਸਾਨਾਂ ਨਾਲ ਨੇੜਤਾ ਬਣਾਉਣ 'ਚ ਕਾਮਯਾਬ ਹੋਏਗੀ। ਉਸ ਤੋਂ ਬਿਨਾਂ ਇਹ ਸੰਭਾਵਨਾ ਨੂੰ ਮੈਂ ਰੱਦ ਕਰਦਾ। ਸ਼ਹਿਰਾਂ 'ਚ ਵੀ ਤੁਸੀਂ ਵੇਖਿਆ, ਕਾਰਪੋਰੇਸ਼ਨ ਦੀਆਂ ਚੋਣਾਂ 'ਚ bjp ਨੂੰ ਕਾਮਯਾਬੀ ਤਾਂ ਮਿਲੀ ਹੈ, ਲੇਕਿਨ ਉਸ ਪੱਧਰ ਤੇ ਨਹੀਂ ਮਿਲੀ ਜਿਹੜੀ 2024 ਦੀਆਂ ਲੋਕ ਸਭਾ ਚੋਣਾਂ 'ਚ ਮਿਲੀ ਸੀ। ਲੋਕ ਸਭਾ ਵਿਧਾਨ ਸਭਾ ਦੀਆਂ ਚੋਣਾਂ 'ਚ ਬਹੁਤ ਫਰਕ ਹੈ। ਪ੍ਰਧਾਨ ਮੰਤਰੀ ਚੁਣਨ ਦੀ ਚੋਣ ਹੈ ਲੋਕ ਸਭਾ ਦੀ, ਲੋਕ ਪਸੰਦ ਕਰਦੇ ਨੇ ਨਰਿੰਦਰ modi ਨੂੰ, punjab ਦੇ ਸ਼ਹਿਰਾਂ ਦੇ ਲੋਕ ਵੀ ਪਸੰਦ ਕਰਦੇ ਨੇ ਨਰਿੰਦਰ modi ਨੂੰ। ਪਰ ਜਦੋਂ ਵਿਧਾਨ ਸਭਾ ਦੀ ਚੋਣ ਹੋਣੀ ਹੈ, ਉਦੋਂ ਉਹਨਾਂ ਨੇ ਨਰਿੰਦਰ modi ਸਾਹਿਬ ਨੂੰ ਸਾਈਡ ਤੇ ਰੱਖ ਕੇ ਚੁਣਨੀ, ਉਦੋਂ ਉਹਨਾਂ ਨੇ punjab 'ਚ ਦੇਖਣਾ ਕਿ bjp ਸਾਨੂੰ ਬਦਲ ਕੀ ਦੇ ਰਹੀ ਹੈ। ਸੋ bjp 'ਚ ਵੱਡੇ ਵੱਡੇ ਲੀਡਰ ਨੇ, ਮਨੋਰੰਜਨ ਕਾਲੀਆ ਸਾਹਿਬ ਨੇ, ਅਵਿਨਾਸ਼ ਰਾਏ ਖੰਨਾ ਸਾਹਿਬ ਨੇ, ਬੜੇ ਸਤਿਕਾਰਤ ਲੀਡਰ ਨੇ। ਉਧਰ ਮਨੋਰੰਜਨ ਕਾਲੀਆ ਜੀ ਨੇ, ਅਸ਼ਵਨੀ ਸ਼ਰਮਾ ਬਹੁਤ ਸਰਗਰਮ ਲੀਡਰ ਨੇ, ਅਨਿਲ ਸਰੀਨ ਬਹੁਤ ਪ੍ਰਭਾਵੀ ਉਹਨਾਂ ਦੇ ਜਨਰਲ ਸਕੱਤਰ ਨੇ, ਬਹੁਤ ਪੁਰਾਣੇ ਉਹਨਾਂ ਦੇ ਲੀਡਰ ਨੇ, ਸੋਢੀ ਸਾਹਿਬ ਨੇ, ਜਿਹੜੇ ਤਰੁਣ ਚੁੱਘ ਸਾਹਿਬ ਨੇ, ਜਿਹੜੇ ਅੰਮ੍ਰਿਤਸਰੋਂ ਲਗਾਤਾਰ bjp 'ਚ ਪਿਛਲੇ ਬਹੁਤ ਸਮਿਆਂ ਤੋਂ ਸਰਗਰਮ ਨੇ। punjab 'ਚ bjp ਕੋਲੇ ਕਈ ਲੀਡਰ ਨੇ, ਮੈਂ ਚਲੋ ਸਾਰਿਆਂ ਦਾ ਨਾਂ ਤਾਂ ਕੀ ਲੈਣਾ। ਅਗਰ bjp ਆਪਣੇ ਕਾਡਰ ਦੇ, ਦੇਖੋ ਸੁਭਾਸ਼ ਸ਼ਰਮਾ ਜੀ ਜਿਹੜੇ ਅਨੰਦਪੁਰ ਸਾਹਿਬ ਤੋਂ ਚੋਣ ਲੜੇ, ਉਹ ਬੜੇ ਉੱਭਰਵੇਂ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ। ਸੋ ਇਹਨਾਂ ਸਾਰਿਆਂ ਦੇ ਵਿੱਚੋਂ ਹੀ bjp ਕਿਸੇ ਨਾ ਕਿਸੇ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਸੌਂਪ ਸਕਦੀ ਹੈ। ਮੈਨੂੰ ਇਹ ਲੱਗਦਾ ਕਿ bjp ਅਗਰ ਆਪਣੇ ਕਾਡਰ ਚੋਂ ਹੀ ਪ੍ਰਧਾਨ ਬਣਾਏਗੀ ਤੇ punjab 'ਚ bjp ਨੂੰ ਫਾਇਦਾ ਮਿਲੇਗਾ, ਔਰ bjp ਜਿਹਨੂੰ ਵੀ ਪ੍ਰਧਾਨ ਬਣਾਵੇ ਉਹਨੂੰ ਇਹ ਤਾਕਤ ਦੇਵੇ ਕਿ ਉਹ ਪ੍ਰਧਾਨ punjab ਦੇ ਕਿਸਾਨਾਂ ਦੇ ਨਾਲ ਰਾਬਤਾ ਬਣਾਵੇ, ਔਰ bjp punjab ਦਾ ਪ੍ਰਧਾਨ ਅਗਰ ਕਿਸਾਨ ਔਰ ਕੇਂਦਰ ਸਰਕਾਰ ਦੇ ਵਿਚਾਲੇ ਪੁਲ ਬਣਦਾ ਹੈ ਤੇ ਫਿਰ bjp punjab 'ਚ ਤਕੜੇ ਹੋਣ ਦੇ ਰਸਤੇ ਪਏਗੀ। ਨਹੀਂ ਤਾਂ ਜੋ ਅੱਜ ਦੀਆਂ ਸਥਿਤੀਆਂ ਨੇ, ਅਕਾਲੀ ਦਲ ਖੇਰੂ ਖੇਰੂ ਹੋਇਆ ਪਿਆ।
ਮੈਂ ਇਹ ਕਹਿਣ ਲੱਗਿਆ ਸੀਗਾ dalla ਸਾਹਿਬ, ਅਕਾਲੀ ਦਲ ਦੇ ਉੱਤੇ ਵਰਕਿੰਗ ਕਮੇਟੀ ਦੇ ਉੱਤੇ ਕੋਈ ਅਪਡੇਟ ਹੈ ਤੁਹਾਡੇ ਕੋਲ?
ਦੇਖੋ, ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ meeting ਦੇ ਸਬੰਧ 'ਚ ਮੈਨੂੰ ਉਮੀਦ ਹੈ ਕਿ ਕਿਸੇ ਵੇਲੇ ਵੀ ਇਹ ਜਾਣਕਾਰੀ ਆ ਸਕਦੀ ਹੈ ਕਿ ਅਕਾਲੀ ਦਲ ਦੀ ਵਰਕਿੰਗ ਕਮੇਟੀ ਕਦੋਂ ਬੈਠੇਗੀ, ਕਿਉਂਕਿ ਇਹ ਬਹੁਤ ਮਹੱਤਵਪੂਰਨ ਬਣ ਗਿਆ। ਕੱਲ ਜਿਵੇਂ ਅਕਾਲੀ ਦਲ ਦੇ ਕੁਝ ਬਾਗੀ ਤੇ ਕੁਝ ਵਿਰੋਧੀ ਧਿਰ ਦੇ ਐਸਜੀਪੀਸੀ ਮੈਂਬਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਘਰ ਉਹਨਾਂ ਨੂੰ ਮਿਲ ਕੇ ਆਏ ਨੇ ਔਰ ਮਿਲਣ ਤੋਂ ਬਾਅਦ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਜਥੇਦਾਰ ਸਾਹਿਬ ਵੀ ਇਸ ਗੱਲ ਤੋਂ ਨਾਰਾਜ਼ ਨੇ ਕਿ ਉਹਨਾਂ ਨੇ ਸਮਾਂ ਲਿਆ ਬਾਰ-ਬਾਰ ਸੁਖਬੀਰ ਸਿੰਘ badal ਦੇ ਸਾਥੀਆਂ ਨੇ, ਪਰ ਵਰਕਿੰਗ ਕਮੇਟੀ ਨਹੀਂ ਸੱਦੀ ਔਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਔਰ ਸਿੰਘ ਸਾਹਿਬਾਨਾਂ ਦਾ ਹੁਕਮ ਨਾ ਮੰਨਣਾ, ਇਹ ਸੁਨੇਹਾ ਲੋਕਾਂ 'ਚ ਜਾਣਾ ਅਕਾਲੀ ਦਲ ਦੇ ਲਈ ਕੋਈ ਚੰਗੀ ਸਥਿਤੀ ਨਹੀਂ ਹੈ। ਔਰ punjab 'ਚ ਅਕਾਲੀ ਦਲ ਜਿੰਨਾ ਰੌਲਿਆਂ ਦੇ ਵਿੱਚ ਚਰਚਿਤ ਹੈ, ਜਿੰਨੀ ਲੋਕਾਂ 'ਚ ਇਹ ਗੱਲ ਜਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਗੱਲ ਨਹੀਂ ਮੰਨ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮੇ ਨੂੰ, ਓਨਾ ਓਨਾ ਅਕਾਲੀ ਦਲ ਦਾ ਨੁਕਸਾਨ ਔਰ ਓਨਾ ਹੀ ਜ਼ਿਆਦਾ ਭਗਵੰਤ ਮਾਨ ਔਰ aam aadmi ਪਾਰਟੀ punjab 'ਚ ਤਕੜੇ ਹੋ ਰਹੇ ਨੇ। ਜ਼ਿਮਨੀ ਚੋਣਾਂ 'ਚ ਅਕਾਲੀ ਦਲ ਦੇ ਸਮਰਥਕਾਂ ਦਾ ਵੱਡਾ ਵੋਟ ਬੈਂਕ ਆਪ ਨੂੰ ਪਿਆ। ਕਾਰਪੋਰੇਸ਼ਨ ਦੀਆਂ ਚੋਣਾਂ 'ਚ ਅਕਾਲੀ ਦਲ ਦੀ ਸਮਰਥਕ ਵੋਟ ਸ਼ਹਿਰਾਂ 'ਚੋਂ ਵੀ aam aadmi ਪਾਰਟੀ ਨੂੰ ਪਈ ਹੈ, ਕਿਉਂਕਿ ਜਿਹੜੇ ਕਮਿਟਡ ਅਕਾਲੀ ਨੇ, ਪੱਕੇ ਅਕਾਲੀ ਨੇ, ਉਹ ਬਹੁਤੇ ਨਾ ਤਾਂ congress ਵੱਲ ਜਾ ਰਹੇ ਨੇ, ਨਾ bjp ਵੱਲ ਜਾ ਰਹੇ ਨੇ। bjp ਦੀਆਂ ਤਾਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ 3 ਸੀਟਾਂ ਤੇ ਜ਼ਿਮਨੀ ਚੋਣਾਂ 'ਚ। ਇਸ ਕਰਕੇ ਉਹਨਾਂ ਕੋਲ ਇੱਕੋ ਬਦਲ ਬਚਦਾ aam aadmi ਪਾਰਟੀ। ਔਰ ਭਗਵੰਤ ਮਾਨ ਦੀ ਜਿਹੜੀ ਆਪਣੀ ਇਮੇਜ ਹੈ, ਉਹ ਇੱਕ ਨਿਰਪੱਖ ਲੀਡਰ ਦੇ ਤੌਰ ਤੇ ਹੈ। ਉਹ ਸਿੱਖ ਭਾਈਚਾਰੇ ਨਾਲ ਵੀ ਸੰਬੰਧਿਤ ਹੈ ਔਰ ਇੱਕ ਸੈਕੂਲਰ ਲੀਡਰ ਦੇ ਤੌਰ ਤੇ ਭਗਵੰਤ ਮਾਨ ਉੱਭਰਿਆ, ਜਿਹੜਾ ਧਰਮ ਦੀ ਸਿਆਸਤ ਤੋਂ ਦੂਰ ਹੈ। ਔਰ ਜਦੋਂ ਅਕਾਲੀ ਦਲ ਦੇ ਵੋਟਰਾਂ ਨੇ ਇਹ ਤੈਅ ਕਰਨਾ ਹੈ ਕਿ ਜੇ ਅਸੀਂ ਅਕਾਲੀ ਦਲ ਨੂੰ ਵੋਟ ਨਹੀਂ ਪਾਉਣੀ, congress ਨੂੰ ਨਹੀਂ ਪਾਉਣੀ, ਤੇ ਫਿਰ ਕਿਹਨੂੰ? ਫਿਰ bjp ਨਾਲੋਂ ਤਰਜੀਹ ਅਕਾਲੀ ਦਲ ਦਾ ਵੋਟਰ ਭਗਵੰਤ ਮਾਨ ਨੂੰ ਦਊਗਾ, ਕਿਉਂਕਿ ਉਹ ਨਿਰਪੱਖ ਹੈ, ਉਹ ਇੱਕ ਧਰਮ ਨਿਰਪੱਖ ਪੋਲਿਟਿਕਸ ਕਰ ਰਿਹਾ ਹੈ। ਇਸ ਕਰਕੇ ਅਗਰ ਅਕਾਲੀ ਦਲ ਇਹ ਸੋਚਦਾ ਹੈ ਵੀ ਸਾਡੀ ਵੋਟ ਬੈਂਕ aam aadmi ਪਾਰਟੀ ਨੂੰ ਚੱਲ ਜੇ, congress ਨੂੰ ਜਾਂ bjp ਨੂੰ ਨਾ ਜਾਵੇ, ਤੇ ਫਿਰ ਉਹ ਵੋਟ ਦਾ ਅਕਾਲੀ ਦਲ ਨੂੰ ਮੋੜਨਾ ਆਸਾਨ ਨਹੀਂ ਹੈ। ਭਗਵੰਤ ਮਾਨ ਨੇ punjab ਦੀ ਸਿਆਸਤ 'ਚ ਆਪਣੀਆਂ ਜੜ੍ਹਾਂ ਜਮਾ ਲਈਆਂ, ਕੋਈ ਮੰਨੇ ਜਾਂ ਨਾ ਮੰਨੇ। ਭਾਵੇਂ ਕੋਈ ਕਹੀ ਜਾਵੇ ਕਿ delhi ਦੀ ਜਿਹੜੀ aam aadmi ਪਾਰਟੀ ਦੀ ਟੀਮ ਹੈ ਉਹ ਭਗਵੰਤ ਨੂੰ ਤਕੜਾ ਨਹੀਂ ਹੋਣ ਦੇਣਾ ਚਾਹੁੰਦੀ ਜਾਂ ਭਵਿੱਖ 'ਚ ਭਗਵੰਤ ਨੂੰ ਬਦਲ ਸਕਦੇ ਨੇ, ਨਾ ਤਾਂ ਬਤੌਰ ਮੁੱਖ ਮੰਤਰੀ ਭਗਵੰਤ ਮਾਨ punjab 'ਚ ਬਦਲਿਆ ਜਾ ਸਕਦਾ ਔਰ ਨਾ ਹੀ aam aadmi ਪਾਰਟੀ ਕੋਲੇ ਕੋਈ ਬਦਲ ਹੈ। ਇਸ ਕਰਕੇ ਜਿਵੇਂ ਪ੍ਰਕਾਸ਼ ਸਿੰਘ badal ਨੇ ਬਹੁਤ ਲੰਮਾ ਸਮਾਂ ਸਿਆਸਤ ਕੀਤੀ, captain amrinder ਨੇ ਬਹੁਤ ਲੰਮਾ ਸਮਾਂ ਸਿਆਸਤ ਕੀਤੀ, ਜਿਵੇਂ congress ਕੋਲੇ navjot ਸਿੰਘ sidhu ਤੋਂ ਬਿਨਾਂ ਕੋਈ ਵੱਡਾ ਬਦਲ ਨਹੀਂ ਹੈ, ਉਸੇ ਤਰ੍ਹਾਂ punjab ਦੀ ਸਿਆਸਤ 'ਚ ਔਰ aam aadmi ਪਾਰਟੀ 'ਚ ਇਸ ਵੇਲੇ aam aadmi ਪਾਰਟੀ 'ਚ ਖਾਸ ਤੌਰ ਤੇ ਭਗਵੰਤ ਮਾਨ ਤੋਂ ਬਿਨਾਂ ਕੋਈ ਬਦਲ ਨਹੀਂ ਹੈ।
ਜੀ। ਹੂੰ
ਔਰ ਅਗਰ ਅਕਾਲੀ ਦਲ ਤਕੜਾ ਨਹੀਂ ਹੁੰਦਾ ਤੇ ਭਗਵੰਤ ਮਾਨ ਨੂੰ ਕਮਜ਼ੋਰ ਨਹੀਂ ਮੰਨਿਆ ਜਾ ਸਕਦਾ। 2027 ਦੀਆਂ ਚੋਣਾਂ 'ਚ ਵੀ ਅਗਰ aam aadmi ਪਾਰਟੀ ਵੱਲੋਂ ਕੋਈ ਮੁੱਖ ਮੰਤਰੀ ਦਾ ਵੱਡਾ ਦਾਅਵੇਦਾਰ ਹੋਵੇਗਾ ਤੇ ਉਹ ਭਗਵੰਤ ਮਾਨ ਹੋਵੇਗਾ।
ਹੂੰ
ਔਰ congress ਔਰ bjp ਔਰ ਅਕਾਲੀ ਦਲ, ਉਹਨਾਂ ਨੇ ਹੁਣ ਤੈਅ ਕਰਨਾ ਹੈ ਕਿ ਉਹ ਕੀ ਸੋਚ ਕੇ ਅੱਗੇ ਵਧਣਗੇ।
ਜੀ dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਕੱਢਦੇ ਹੋ ਤੇ ਖਬਰਾਂ ਬਾਰੇ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹੋ, ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਡੇ ਪ੍ਰੋਗਰਾਮ ਨੂੰ ਦੇਖਦੇ ਆ, ਪਸੰਦ ਕਰਦੇ ਆ, ਆਪਣੇ ਕਮੈਂਟਸ ਕਰਦੇ ਆ। ਔਰ ਕੋਈ ਵੀ ਧਿਰ ਅਗਰ ਕਿਸੇ ਗੱਲ ਤੋਂ ਅਸਹਿਮਤ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਉਹ ਸਾਨੂੰ ਆਪਣੇ ਵਿਚਾਰ ਸਾਡੇ ਅੱਗੇ ਰੱਖ ਸਕਦੇ ਆ ਤੇ ਅਸੀਂ ਉਹਨਾਂ ਦੇ ਵਿਚਾਰ ਇਸ ਪ੍ਰੋਗਰਾਮ ਰਾਹੀਂ ਦੁਨੀਆ ਤੱਕ ਪਹੁੰਚਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।